ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀਗੇ ਗੁਰਦੁਆਰਾ ਨਾਨਕਪੁਰੀ ਸਾਹਿਬ, ਗੁਰਦੁਆਰਾ ਨਾਨਕਸਰ ਸਾਹਿਬ ਤੇ ਗੁਰਦੁਆਰਾ ਚੰਦਨ ਸਾਹਿਬ ਦੇ, ਤੇ ਹੁਣ ਆਪਾਂ ਪਹੁੰਚੇ ਹਾਂ Gurdwara Ratangarh Sahib ਅਤੇ Gurdwara Ratangarh Sahib ਦੇ ਆਪਾਂ ਦਰਸ਼ਨ ਕਰਦੇ ਹਾਂ। ਇਸ ਸਥਾਨ ਤੇ ਨਵੇਂ ਦਰਬਾਰ ਸਾਹਿਬ ਬਣਾਏ ਜਾ ਰਹੇ ਨੇ, ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ। ਇਹ ਜਿਹੜੇ ਦਰਬਾਰ ਸਾਹਿਬ ਬਣਾਏ ਨੇ, ਇਹ ਬਿਨਾਂ ਇੱਟਾਂ ਦੇ ਪ੍ਰਯੋਗ ਤੋਂ ਬਣਾਏ ਗਏ ਨੇ। ਇੱਥੇ ਇੱਟਾਂ ਦੀ ਵਰਤੋਂ ਨਹੀਂ ਕੀਤੀ ਗਈ, ਸਾਰਾ ਇਸ ਦੇ ਵਿੱਚ ਕੰਕਰੀਟ ਵਰਤਿਆ ਗਿਆ ਦਰਬਾਰ ਸਾਹਿਬ ਦੀ ਇਮਾਰਤ ਦੇ ਵਿੱਚ। ਬਿਲਕੁਲ ਵੀ ਕਿਤੇ ਵੀ ਇੱਟਾਂ ਨਹੀਂ ਵਰਤੀਆਂ ਗਈਆਂ। ਸਾਹਮਣੇ ਤੁਸੀਂ ਇਸ ਸਮੇਂ ਦੇਖ ਰਹੇ ਹੋ, ਇਹ ਉਹੀ ਦਰਬਾਰ ਸਾਹਿਬ ਨੇ, ਇਹ ਸਾਰੇ ਕੰਕਰੀਟ ਦੇ ਨਾਲ ਬਣਾਏ ਗਏ ਨੇ। ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ Gurdwara Ratangarh Sahib ਦੇ, ਤੇ ਅੰਦਰ ਚੱਲਦੇ ਹਾਂ, ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਦੇ ਹਾਂ। ਇਹ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਆ, ਨਵੇਂ ਦਰਬਾਰ ਸਾਹਿਬ ਬਣਾਏ ਜਾ ਰਹੇ ਨੇ। ਦਰਬਾਰ ਸਾਹਿਬ ਹੁਣ ਇੱਧਰਲੇ ਵਾਲੇ ਪਾਸੇ ਨੇ, ਇੱਧਰਲੇ ਦਰਬਾਰ ਸਾਹਿਬ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ। ਇਸ ਸਥਾਨ ਤੇ ਇੱਕ ਸਾਧੂ ਰਹਿੰਦਾ ਹੁੰਦਾ ਸੀ, ਉਸ ਦਾ ਨਾਮ ਸੀ ਰਤਨ ਦਾਸ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਤਨ ਦਾਸ ਜੀ ਨੂੰ ਦਰਸ਼ਨ ਦਿੱਤੇ ਸੀਗੇ ਜੋਤੀ ਜੋਤ ਸਮਾਉਣ ਤੋਂ ਪਿੱਛੋਂ। ਜਦੋਂ ਗੁਰੂ ਸਾਹਿਬ ਨੇ ਰਤਨ ਦਾਸ ਜੀ ਨੂੰ ਦਰਸ਼ਨ ਦਿੱਤੇ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਖਾਲਸੇ ਨੂੰ ਵੈਰਾਗ ਕਰਨ ਤੋਂ ਰੋਕੋ, ਕਿਉਂਕਿ ਜਦੋਂ ਗੁਰੂ ਸਾਹਿਬ ਜੋਤੀ ਜੋਤ ਸਮਾਏ ਸੀ ਤਾਂ ਸੰਗਤਾਂ ਬਹੁਤ ਵੈਰਾਗ ਵਿੱਚ ਸੀਗੀਆਂ। ਤਾਂ ਰਤਨ ਦਾਸ ਜੀ ਨੂੰ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਸੰਗਤਾਂ ਕੋਲ ਜਾਓ, ਸੰਗਤਾਂ ਨੂੰ ਕਹੋ ਕੋਈ ਵੀ ਵੈਰਾਗ ਕਰਨ ਦੀ ਜ਼ਰੂਰਤ ਨਹੀਂ। ਗੁਰੂ ਸਾਹਿਬ ਨੇ ਰਤਨ ਦਾਸ ਜੀ ਨੂੰ ਪ੍ਰਸ਼ਾਦ ਦਿੱਤਾ ਅਤੇ ਕਿਹਾ ਕਿ ਤੁਸੀਂ ਖਾਲਸੇ ਕੋਲ ਜਾਓ, ਸੰਗਤਾਂ ਕੋਲ ਜਾਓ। ਅਤੇ ਗੁਰੂ ਸਾਹਿਬ ਨੇ ਕਿਹਾ ਰਤਨ ਦਾਸ ਜੀ ਨੂੰ ਕਿ ਤੁਸੀਂ ਸੰਗਤਾਂ ਨੂੰ ਦੱਸੋ ਕਿ ਮੈਂ ਹਮੇਸ਼ਾ ਤੁਹਾਡੇ ਅੰਗ ਸੰਗ ਹਾਂ, ਜਿਸ ਨੇ ਵੀ ਮੇਰੇ ਦਰਸ਼ਨ ਕਰਨੇ ਹੋਣਗੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਲਵੇ, ਮੈਂ ਹਮੇਸ਼ਾ ਤੁਹਾਡੇ ਅੰਗ ਸੰਗ ਰਹੂੰਗਾ। ਇਸ ਸਥਾਨ ਤੋਂ ਫਿਰ ਰਤਨ ਦਾਸ ਜੀ ਨੰਦੇੜ ਸਾਹਿਬ ਗਏ ਸੰਗਤਾਂ ਦੇ ਕੋਲੇ ਅਤੇ ਰਤਨ ਦਾਸ ਜੀ ਨੇ ਸੰਗਤਾਂ ਨੂੰ ਦੱਸਿਆ ਕਿ ਉਹਨਾਂ ਨੂੰ ਗੁਰੂ ਸਾਹਿਬ ਨੇ ਦਰਸ਼ਨ ਦਿੱਤੇ ਅਤੇ ਗੁਰੂ ਸਾਹਿਬ ਘੋੜੇ ਦੇ ਉੱਪਰ ਸਵਾਰ ਸੀ ਅਤੇ ਗੁਰੂ ਸਾਹਿਬ ਦੇ ਕਲੰਗੀ ਲੱਗੀ ਹੋਈ ਸੀ ਅਤੇ ਗੁਰੂ ਸਾਹਿਬ ਦੇ ਕੋਲੇ ਬਾਜ ਸੀ। ਸੰਗਤਾਂ ਨੇ ਜਦੋਂ ਅਸਤਬਲ ਵਿੱਚ ਜਾ ਕੇ ਦੇਖਿਆ ਤਾਂ ਉਸ ਉੱਥੇ ਘੋੜਾ ਮੌਜੂਦ ਨਹੀਂ ਸੀ ਅਤੇ ਬਾਜ ਵੀ ਗਾਇਬ ਸੀ। ਫਿਰ ਸੰਗਤਾਂ ਨੂੰ ਰਤਨ ਦਾਸ ਜੀ ਦੀ ਗੱਲ 'ਤੇ ਯਕੀਨ ਹੋ ਗਿਆ ਅਤੇ ਰਤਨ ਦਾਸ ਜੀ ਨੇ ਸੰਗਤਾਂ ਨੂੰ ਦੱਸਿਆ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਹੁਕਮ ਦਿੱਤਾ ਹੈ ਕਿ ਜਿਸ ਨੇ ਵੀ ਮੇਰੇ ਦਰਸ਼ਨ ਕਰਨੇ ਹੋਣਗੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਲਵੇ, ਮੈਂ ਤੁਹਾਡੇ ਹਮੇਸ਼ਾ ਅੰਗ ਸੰਗ ਰਹੂੰਗਾ। ਇਸ ਕਰਕੇ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ Gurdwara Ratangarh Sahib ਪੈ ਗਿਆ। ਇਹ ਸੀ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ। ਸਾਹਮਣੇ ਜਿਹੜੀ ਤਸਵੀਰ ਹੁਣ ਤੁਸੀਂ ਦੇਖ ਰਹੇ ਹੋ, ਇਹ ਤਸਵੀਰ ਜਥੇਦਾਰ ਸਰਦਾਰ ਨਿਰੰਜਣ ਸਿੰਘ ਜੀ ਦੀ ਹੈ। ਇਹ ਕਿਲ੍ਹਾ ਰਾਏਪੁਰ, ਜ਼ਿਲ੍ਹਾ ਲੁਧਿਆਣਾ ਦੇ ਵਾਸੀ ਸੀ ਤੇ ਇਹਨਾਂ ਨੇ ਦੋ ਮੁਰੱਬੇ ਜ਼ਮੀਨ, ਯਾਨੀ ਕਿ ਦੋ ਸੌ ਸੋਲਾਂ ਵਿੱਘੇ ਜ਼ਮੀਨ ਗੁਰਦੁਆਰਾ ਸਾਹਿਬ ਨੂੰ ਦਾਨ ਕੀਤੀ ਸੀ, ਜਿੱਥੇ ਅੱਜ ਇਹ ਸਥਾਨ ਬਣਿਆ ਹੋਇਆ ਗੁਰਦੁਆਰਾ ਸ਼੍ਰੀ ਰਤਨਗੜ੍ਹ ਸਾਹਿਬ।
ਇੱਧਰ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਤੇ ਇਹ ਗੁਰਦੁਆਰਾ ਸਾਹਿਬ ਜੀ ਦੀ ਸੇਵਾ ਵੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਤੇ ਸੰਤ ਬਾਬਾ ਨਰਿੰਦਰ ਸਿੰਘ ਜੀ ਕਰਦੇ ਨੇ। ਤੇ ਆਹ ਲੰਗਰ ਹਾਲ ਆ, ਸਾਰੀਆਂ ਸੰਗਤਾਂ ਲੰਗਰ ਛਕ ਰਹੀਆਂ ਨੇ। ਇਹ ਬਾਬਾ ਜੀ ਹੋਣੀ ਨੇ, ਅੰਕਲ ਜੀ ਹੋਣੀ, ਸਾਰੇ ਆਪਣੇ ਨਾਲ ਅੱਜ ਸਾਰੇ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਨੇ। ਤੇ ਦੋ ਤਿੰਨ ਦਿਨ ਹੁਣ ਅਸੀਂ ਇਕੱਠਿਆਂ ਨਹੀਂ ਸਾਰਾ ਸਫ਼ਰ ਕਰਨਾ, ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਨੇ। ਤੇ ਇੱਥੋਂ ਹੁਣ ਚੱਲਣ ਲੱਗੇ ਹਾਂ Gurdwara Ratangarh Sahib ਤੋਂ। ਆਹ ਆਪਣੀ ਗੱਡੀ ਹੈ, ਇਹਦੇ 'ਚ ਆਪਾਂ ਆਏ ਹੋਏ ਹਾਂ ਤੇ ਅੱਗੇ ਵੱਲ ਨੂੰ ਹੁਣ ਚਾਲੇ ਪਾਉਣੇ ਆ। ਆਹ ਬਾਈ ਆ ਗੱਡੀ ਵਾਲਾ ਜਿਹੜਾ ਅੱਜ ਆਪਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਜਾ ਰਿਹਾ, ਤੇ ਬਾਈ ਨੇ ਦੱਸਿਆ ਕਿ ਆਹ ਜਿਹੜੀ ਸਾਰੀ ਜ਼ਮੀਨ ਆ ਆਲੇ ਦੁਆਲੇ, ਇਹ ਗੁਰਦੁਆਰਾ ਲੰਗਰ ਸਾਹਿਬ ਦੀ ਜ਼ਮੀਨ ਹੈ। ਸਾਰੇ ਖੇਤ ਨੇ ਤੇ ਇੱਥੇ ਫਸਲਬਾੜੀ ਹੁੰਦੀ ਆ। ਤਾਂ ਸਾਹਮਣੇ ਜਿਵੇਂ ਸਾਰੀ ਫਸਲ ਲੱਗੀ ਹੋਈ ਆ, ਫੁਹਾਰਿਆਂ ਨਾਲ ਪਾਣੀ ਦਿੱਤਾ ਜਾ ਰਿਹਾ। ਇਹ ਸਾਰੀ ਇਹ ਜ਼ਮੀਨ ਗੁਰਦੁਆਰਾ ਲੰਗਰ ਸਾਹਿਬ ਦੀ ਆ। ਇਹ ਜਿਹੜਾ ਰੋਡ ਗੁਰਦੁਆਰਾ ਸਾਹਿਬ ਨੂੰ ਆਉਂਦਾ, ਹੁਣ ਜਿਸ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਕੇ ਆਏ ਆ ਰਤਨਗੜ੍ਹ ਸਾਹਿਬ ਦੇ, ਇਹ ਸਾਰਾ ਰੋਡ ਬਾਬਾ ਬਲਵਿੰਦਰ ਸਿੰਘ ਜੀ ਉਹਨਾਂ ਨੇ ਬਣਵਾਇਆ ਗੁਰਦੁਆਰਾ ਸਾਹਿਬ ਨੂੰ। ਬਾਈ ਨੇ ਦੱਸਿਆ, ਜਿਹੜਾ ਗੱਡੀ ਵਾਲਾ ਬਾਈ ਆ, ਤੇ ਸਾਰਾ ਰੋਡ ਬਾਬਾ ਜੀ ਉਹਨਾਂ ਨੇ ਤਿਆਰ ਕਰਵਾਇਆ। ਬਾਕੀ ਜਿਹੜੀ ਆਹ ਸਾਰੀ ਜ਼ਮੀਨ ਆ ਗੁਰਦੁਆਰਾ ਸਾਹਿਬ ਦੀ, ਇੱਥੇ ਜਿਹੜੀ ਫਸਲ ਹੁੰਦੀ ਆ ਫਿਰ ਉਹ ਸਾਰੀ ਮਤਲਬ ਲੰਗਰ ਦੇ ਵਿੱਚ ਵਰਤੀ ਜਾਂਦੀ ਆ, ਇਹ ਖੇਤਾਂ ਦੇ ਵਿੱਚ ਉਗਾ ਕੇ। ਜਿਵੇਂ ਇੱਧਰ ਹਲਦੀ ਲੱਗੀ ਹੋਈ ਆ। ਇਸ ਸਮੇਂ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਇਹ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਬਣਾਏ ਗਏ ਨੇ। ਇੱਥੇ ਲੈ ਕੇ ਆਏ ਨੇ ਜਿਹੜੀ ਆਪਾਂ ਗੱਡੀ ਕਰੀ ਸੀ ਉਹ, ਤੇ ਅੰਦਰ ਚੱਲਦੇ ਹਾਂ, ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਹ ਗੁਰਦੁਆਰਾ ਸਾਹਿਬ ਇਤਿਹਾਸਕ ਨਹੀਂ ਹੈਗੇ, ਵੈਸੇ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਬਣਾਏ ਹੋਏ ਨੇ। ਸਾਹਮਣੇ ਦਰਬਾਰ ਸਾਹਿਬ ਆ, ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਮੱਥਾ ਟੇਕ ਕੇ ਪਰਿਕਰਮਾ ਕਰਕੇ ਸਾਰੀ ਸੰਗਤ ਆਸਣ ਬੈਠੋ।
ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਉੱਪਰ ਜਹਾਜ਼ ਬਣਿਆ ਹੋਇਆ ਹੈ ਤੇ ਇਸ ਨੂੰ ਜਿਹੜਾ ਦੇਖਣ ਦਾ ਸਮਾਂ ਦੁਪਹਿਰੇ ਇੱਕ ਵਜੇ ਤੋਂ ਰਾਤ ਦੇ ਨੌ ਵਜੇ ਤੱਕ ਹੈ। ਤੇ ਫਿਲਹਾਲ ਆਹ ਸਮੇਂ ਸਵੇਰਲੇ ਸਵੇਰ ਦੇ ਸਮੇਂ ਬੰਦ ਹੁੰਦਾ। ਤੇ ਹੁਣ ਆਪਾਂ ਇੱਥੋਂ ਚੱਲਾਂਗੇ ਅਗਲੇ ਸਥਾਨ ਵੱਲ ਚੱਲਣ ਲੱਗੇ ਹਾਂ। ਇੱਥੇ ਆਪਾਂ ਦਰਸ਼ਨ ਕਰ ਲਏ। ਆਹ ਆਪਣੀ ਗੱਡੀ ਹੈ, ਇਹਦੇ 'ਚ ਅੱਜ ਆਪਾਂ ਸਫ਼ਰ ਕਰ ਰਹੇ ਹਾਂ।
ਹੁਣ ਆਏ ਹਾਂ ਜੀ ਆਪਾਂ ਗੁਰਦੁਆਰਾ ਮਾਤਾ ਭਾਗ ਕੌਰ ਜੀ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਚੱਲਦੇ ਹਾਂ ਅੰਦਰ ਦਰਬਾਰ ਸਾਹਿਬ ਦੇ। ਇੱਥੇ ਮਾਤਾ ਭਾਗ ਕੌਰ ਜੀ ਦਾ ਸਾਰਾ ਇਤਿਹਾਸ ਆ ਜਿਹੜਾ ਉਹ ਲਿਖ ਕੇ ਦੱਸਿਆ ਗਿਆ। ਇੱਧਰ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ। ਆਹ ਸਾਰਾ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ। ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ। ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਇਸ ਤੋਂ ਅੱਗੇ ਵਾਲੀ ਵੀਡੀਓ ਦੇ ਵਿੱਚ ਆਪਾਂ ਅਗਲੇ ਜਿਹੜੇ ਸਥਾਨ ਆਉਣਗੇ, ਇਤਿਹਾਸਿਕ ਸਥਾਨ ਨੇ ਜਿਹੜੇ ਲੋਕਲ ਗੁਰਦੁਆਰਾ ਸਾਹਿਬ ਨੇ hazur sahib ਦੇ ਨੇੜੇ ਨੇੜੇ, ਉਹਨਾਂ ਦੇ ਆਪਾਂ ਦਰਸ਼ਨ ਕਰਾਵਾਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।